ਲਓ ਜੀ ਦੋਸਤੋ, ਅੱਜ ਪੇਸ਼ ਹੋਏ ਆ ਸੁਰਿੰਦਰ ਸ਼ਿੰਦਾ ਜੀ ਦਾ ਲੋਕ ਤੱਥ, ਦੋ ਟੱਪੇ ਪੇਸ਼ ਕਰਦੇ ਹਾਂ, ਉਮੀਦ ਕਰਦੇ ਹਾਂ ਪਸੰਦ ਕਰੋਗੇ। ਹੋ ਸ਼ੱਕ ਨਾ ਕਰੋ ਏ ਪਤਾ ਕਰੋ ਸੱਚ ਦਾ, ਸ਼ੱਕ ਨਾ ਕਰੋ ਏ ਪਤਾ ਕਰੋ ਸੱਚ ਦਾ, ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ, ਹਾਏ ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ। ਹੋ ਵੇਖ ਕੇ ਕਿਸੇ ਨੂੰ ਕਿਸੇ ਨਾਲ ਹੱਸਦਾ, ਦਿਲ 'ਚ ਬਣਾਈਏ ਮਾਮਲਾ ਨਾ ਸਕਦਾ। ਹੋ ਵੇਖ ਕੇ ਕਿਸੇ ਨੂੰ ਕਿਸੇ ਨਾਲ ਹੱਸਦਾ, ਦਿਲ 'ਚ ਬਣਾਈਏ ਮਾਮਲਾ ਨਾ ਸ਼ੱਕ ਦਾ। ਹੋ ਵੇਖ ਕੇ ਗਲਤ ਸੋਚਣਾ ਨਹੀਂ ਚਾਹੀਦਾ, ਹੋ ਰਿਸ਼ਤਾ ਕਈਆਂ ਦਾ ਹੁੰਦਾ ਭੈਣ ਭਾਈ ਦਾ, ਕਈ ਵਾਰੀ ਹੁੰਦਾ ਯਾਰੋ ਧੋਖਾ ਅੱਖ ਦਾ। ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ, ਹਾਏ ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ। ਹੋ ਗੱਭਰੂ ਏ ਪੁੱਤ ਤੇ ਯਕੀਨ ਰੱਖੀਏ, ਹੋ ਸ਼ੱਕ 'ਚ ਕਦੇ ਨਾ ਧੀ ਤੇ ਹੱਥ ਚੱਕੀਏ, ਹਾਏ ਸ਼ੱਕ 'ਚ ਕਦੇ ਨਾ ਧੀ ਤੇ ਹੱਥ ਚੱਕੀਏ, ਫਾਇਦਾ ਕੀ ਏ ਪਿੱਛੋਂ ਐਵੇਂ ਬਹਿ ਕੇ ਝੂਰੀਏ, ਹਾਏ ਗੱਭਰੂ ਜਵਾਨ ਪੁੱਤ ਨੂੰ ਨਾ ਘੂਰੀਏ। ਹੋ ਮਾਪਿਆਂ ਦਾ ਫੇਰ ਨਹੀਂਓ ਡਰ ਰੱਖਦਾ, ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ। ਸ਼ੱਕ ਨਾ ਕਰੋ ਏ ਪਤਾ ਕਰੋ ਸੱਚ ਦਾ, ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ।